ਮੋਗਾ ਜ਼ਿਲ੍ਹਾ ਦੇ ਪਿੰਡ ਡਾਲਾ ਵਿਖੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣਿਆ, ਜਦੋਂ ਇੱਕ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀਆਂ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਅਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਘਰ ਦੇ ਬਾਹਰ ਤਿੰਨ ਤੋਂ ਚਾਰ ਗੋਲੀਆਂ ਚਲਾਈਆਂ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਜਾਂਚ। ਜਾਣਕਾਰੀ ਦਿੰਦੇ ਹੋਏ ਮਕਾਨ ਦੇ ਮਾਲਕ ਬਲੌਰ ਸਿੰਘ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਗੁਰਦੁਆਰਾ ਸਾਹਿਬ ਗਿਆ ਹੋਇਆ ਸੀ। ਪਿੱਛੋਂ ਦੋ ਅਣਪਛਾਤੇ ਮੂੰਹ ਬੰਨ ਕੇ ਆਏ ਮੋਟਰਸਾਈਕਲ ਸਵਾਰਾਂ ਨੇ ਘਰ ਦੇ ਬਾਹਰ ਤਿੰਨ ਤੋਂ ਚਾਰ ਗੋਲੀਆਂ ਚਲਾ ਦਿੱਤੀਆਂ ਅਤੇ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਦੇ ਮੋਟਰਸਾਈਕਲ ਤੇ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ ਸੀ। ਸਾਡੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ ਅਤੇ ਨਾ ਹੀ ਕੋਈ ਪੈਸੇ ਦਾ ਲੈਣ ਦੇਣ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਅਤੇ ਮੇਰਾ ਬੇਟਾ 1.5 ਸਾਲ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਏ ਹਾਂ ਅਤੇ ਸਾਡਾ ਕਿਸੇ ਨਾਲ ਵੀ ਕੋਈ ਝਗੜਾ ਨਹੀਂ ਹੋਇਆ। ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਾਂਚ ਕੀਤੀ ਜਾ ਰਹੀ ਹੈ।
ਬਾਈ ਜੀ, ਕੀ ਨਾਮ ਤੁਹਾਡਾ?
ਬਲੌਰ ਸਿੰਘ ਜੀ, son of Hakam Singh.
ਕਿਹੜਾ ਪਿੰਡ ਹੈ ਜੀ?
ਡਾਲਾ ਜੀ।
ਅੱਜ ਕੀ ਗੱਲ ਹੋਈ ਸੀਗੀ ਜੀ?
ਗੱਲ ਜੀ, ਅਸੀਂ ਤਾਂ ਬਾਹਰ ਗੁਰਦੁਆਰਾ ਸਾਹਿਬ ਸੀ, ਯਾਨੀ 11:54 55 ਦੇ ਵੀ ਫਾਇਰਿੰਗ ਕਰ ਗਏ ਚਾਰ ਬੰਦੇ ਇੱਥੇ, ਚਾਰ ਗੋਲੀਆਂ ਮਾਰ ਗਏ। ਦੋ ਬੰਦੇ ਸੀਗੇ ਮੋਟਰਸਾਈਕਲ ਤੇ ਆਏ, ਪਹਿਲਾਂ ਗਾਂਹ ਲੰਘ ਗਏ ਆ, ਗਾਂਹ ਤੋਂ ਮੁੜ ਕੇ ਆ ਕੇ ਫਿਰ ਅੱਜ ਇੱਥੇ ਆਪਾਂ ਖੜੇ ਆ, ਇੱਥੋਂ ਟੇਢੀਆਂ ਗੋਲੀਆਂ ਉੱਧਰੋਂ ਤਖਤੇ 'ਤੇ ਮਾਰਤੀਆਂ ਉਹਨਾਂ ਨੇ।
ਕਿੰਨੇ ਜਣੇ ਮੋਟਰਸਾਈਕਲ ਤੇ?
ਦੋ ਜਣੇ ਸੀਗੇ ਜੀ।
ਮੂੰਹ ਬੰਨੇ ਹੋਏ ਸੀ?
ਹਾਂ, ਮੂੰਹ ਬੰਨੇ ਹੋਏ ਸੀ।
ਕੈਮਰੇ ਕੋਈ ਦਿਸਿਆ ਜੀ, ਕੋਈ ਨੰਬਰ
ਨਹੀਂ, ਨੰਬਰ ਪਲੇਟ ਹੈ ਹੀ ਨਹੀਂ ਸੀ।
ਕੋਈ ਪਹਿਲਾਂ ਕੋਈ ਧਮਕੀ ਧਮਕੀ ਆਈ ਹੋਵੇ ਸਰ ਤੁਹਾਨੂੰ?
ਨਾ ਜੀ, ਬਿਲਕੁਲ ਨੀ, ਨਾ ਕੋਈ ਧਮਕੀ, ਨਾ ਲੜਾਈ ਕਿਸੇ ਨਾਲ, ਨਾ ਕੋਈ ਹੋਰ ਲੈਣ ਦੇਣ ਪੈਸੇ ਦਾ ਵੀ ਹੈ ਨਹੀਂ ਸੀ ਰੌਲਾ ਕੋਈ ਵੀ ਕਿਸੇ ਨਾਲ ਜੀ।
ਕੋਈ ਪੈਸਾ ਸੰਬੰਧੀ ਕੋਈ ਪਹਿਲਾਂ ਕੋਈ ਗੱਲਬਾਤ ਕਦੇ ਸਾਲ 2 ਸਾਲ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ, ਕੋਈ ਕਿਸੇ ਨਾਲ ਗੱਲਬਾਤ, ਬਾਹਰ ਹੀ ਤਾਂ ਸਾਲ ਕੁ ਹੋਇਆ, ਡੇਢ ਕੁ ਸਾਲ ਹੋਇਆ ਇਹਨੂੰ।
ਬਾਹਰ ਰਹਿੰਦੇ ਤੁਸੀਂ?
ਹਾਂਜੀ।
ਸਾਰਾ ਪਰਿਵਾਰ ਬਾਹਰ ਸੀਗਾ ਜੀ?
ਨਹੀਂ, ਫੈਮਿਲੀ ਤਾਂ ਇੱਥੇ ਸੀ, ਅਸੀਂ ਬਾਹਰ ਸੀ, ਮੁੰਡਾ ਬਾਹਰ ਕੈਨੇਡਾ ਸੀਗਾ ਜੀ।
ਇੱਥੇ ਕਿਸੇ ਨਾਲ ਲੜਾਈ ਝਗੜਾ ਪਿੰਡ 'ਚ ਜੀ?
ਨਾ ਨਾ, ਬਿਲਕੁਲ ਹੀ ਨਹੀਂ ਜੀ। ਵੋਟਾਂ ਹੀ ਪਈਆਂ, ਵੋਟਾਂ ਵੀ ਆਪਾਂ ਕਿਸੇ ਨਾਲ ਲੜੇ ਬੋਲੇ ਨਹੀਂ ਵਾਲਾ। ਹਾਂਜੀ।
ਕੀ ਮੰਗ ਕੀ ਕਰਦੇ ਸਰ?
ਮੰਗ ਜੀ ਬਸ ਇਨਸਾਫ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਕੌਣ ਬੰਦੇ ਆ ਜੀ।
ਮੋਗਾ ਜ਼ਿਲ੍ਹਾ ਦੇ ਪਿੰਡ ਡਾਲਾ ਵਿਖੇ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣਿਆ, ਜਦੋਂ ਇੱਕ ਘਰ ਦੇ ਬਾਹਰ ਦੋ ਅਣਪਛਾਤੇ ਵਿਅਕਤੀਆਂ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸਨ ਅਤੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਘਰ ਦੇ ਬਾਹਰ ਤਿੰਨ ਤੋਂ ਚਾਰ ਗੋਲੀਆਂ ਚਲਾਈਆਂ। ਮੌਕੇ ਤੇ ਪਹੁੰਚੀ ਪੁਲਿਸ ਕਰ ਰਹੀ ਜਾਂਚ। ਜਾਣਕਾਰੀ ਦਿੰਦੇ ਹੋਏ ਮਕਾਨ ਦੇ ਮਾਲਕ ਬਲੌਰ ਸਿੰਘ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਗੁਰਦੁਆਰਾ ਸਾਹਿਬ ਗਿਆ ਹੋਇਆ ਸੀ। ਪਿੱਛੋਂ ਦੋ ਅਣਪਛਾਤੇ ਮੂੰਹ ਬੰਨ ਕੇ ਆਏ ਮੋਟਰਸਾਈਕਲ ਸਵਾਰਾਂ ਨੇ ਘਰ ਦੇ ਬਾਹਰ ਤਿੰਨ ਤੋਂ ਚਾਰ ਗੋਲੀਆਂ ਚਲਾ ਦਿੱਤੀਆਂ ਅਤੇ ਮੌਕੇ ਤੋਂ ਫਰਾਰ ਹੋ ਗਏ। ਉਹਨਾਂ ਦੇ ਮੋਟਰਸਾਈਕਲ ਤੇ ਕੋਈ ਨੰਬਰ ਪਲੇਟ ਨਹੀਂ ਲੱਗੀ ਹੋਈ ਸੀ। ਸਾਡੀ ਕਿਸੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਹੈ ਅਤੇ ਨਾ ਹੀ ਕੋਈ ਪੈਸੇ ਦਾ ਲੈਣ ਦੇਣ ਹੈ। ਉੱਥੇ ਹੀ ਉਹਨਾਂ ਨੇ ਕਿਹਾ ਕਿ ਮੈਂ ਅਤੇ ਮੇਰਾ ਬੇਟਾ 1.5 ਸਾਲ ਪਹਿਲਾਂ ਹੀ ਕੈਨੇਡਾ ਤੋਂ ਵਾਪਸ ਆਏ ਹਾਂ ਅਤੇ ਸਾਡਾ ਕਿਸੇ ਨਾਲ ਵੀ ਕੋਈ ਝਗੜਾ ਨਹੀਂ ਹੋਇਆ। ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਜਾਂਚ ਕੀਤੀ ਜਾ ਰਹੀ ਹੈ।
ਬਾਈ ਜੀ, ਕੀ ਨਾਮ ਤੁਹਾਡਾ?
ਬਲੌਰ ਸਿੰਘ ਜੀ, son of Hakam Singh.
ਕਿਹੜਾ ਪਿੰਡ ਹੈ ਜੀ?
ਡਾਲਾ ਜੀ।
ਅੱਜ ਕੀ ਗੱਲ ਹੋਈ ਸੀਗੀ ਜੀ?
ਗੱਲ ਜੀ, ਅਸੀਂ ਤਾਂ ਬਾਹਰ ਗੁਰਦੁਆਰਾ ਸਾਹਿਬ ਸੀ, ਯਾਨੀ 11:54 55 ਦੇ ਵੀ ਫਾਇਰਿੰਗ ਕਰ ਗਏ ਚਾਰ ਬੰਦੇ ਇੱਥੇ, ਚਾਰ ਗੋਲੀਆਂ ਮਾਰ ਗਏ। ਦੋ ਬੰਦੇ ਸੀਗੇ, ਮੋਟਰਸਾਈਕਲ ਤੇ ਆਏ, ਪਹਿਲਾਂ ਗਾਂਹ ਲੰਘ ਗਏ ਆ, ਗਾਂਹ ਤੋਂ ਮੁੜ ਕੇ ਆ ਕੇ ਫਿਰ ਅੱਜ ਇੱਥੇ ਆਪਾਂ ਖੜੇ ਆ, ਇੱਥੋਂ ਟੇਢੀਆਂ ਗੋਲੀਆਂ ਉੱਧਰੋਂ ਉਹ ਤਖਤੇ 'ਤੇ ਮਾਰਤੀਆਂ ਉਹਨਾਂ ਨੇ।
ਕਿੰਨੇ ਜਣੇ ਮੋਟਰਸਾਈਕਲ ਤੇ?
ਦੋ ਜਣੇ ਸੀਗੇ ਜੀ।
ਮੂੰਹ ਬੰਨੇ ਹੋਏ ਸੀ?
ਹਾਂ, ਮੂੰਹ ਬੰਨੇ ਹੋਏ ਸੀ।
ਕੈਮਰੇ ਕੋਈ ਦਿਸਿਆ ਜੀ, ਕੋਈ ਨੰਬਰ ਨੰਬਰ ਕੋਈ ਪਹਿਲਾਂ ਕੋਈ ਧਮਕੀ ਧਮਕੀ ਆਈ ਹੋਵੇ ਤੁਹਾਨੂੰ?
ਨਹੀਂ, ਨੰਬਰ ਪਲੇਟ ਹੈ ਹੀ ਨਹੀਂ ਸੀ। ਨਾ ਜੀ, ਬਿਲਕੁਲ ਨੀ, ਨਾ ਕੋਈ ਧਮਕੀ, ਨਾ ਲੜਾਈ ਕਿਸੇ ਨਾਲ, ਨਾ ਕੋਈ ਹੋਰ ਲੈਣ ਦੇਣ ਪੈਸੇ ਦਾ ਵੀ ਹੈ ਨਹੀਂ ਸੀ ਰੌਲਾ ਕੋਈ ਵੀ ਕਿਸੇ ਨਾਲ ਜੀ।
ਕੋਈ ਪੈਸਾ ਸੰਬੰਧੀ ਕੋਈ ਪਹਿਲਾਂ ਕੋਈ ਗੱਲਬਾਤ ਕਦੇ ਸਾਲ 2 ਸਾਲ ਪਹਿਲਾਂ ਕੋਈ ਗੱਲਬਾਤ ਹੋਈ ਹੋਵੇ?
ਨਾ ਨਾ ਜੀ, ਕੋਈ ਕਿਸੇ ਨਾਲ ਗੱਲਬਾਤ ਬਾਹਰ ਹੀ ਤਾਂ ਸਾਲ ਕੁ ਹੋਇਆ, ਡੇਢ ਕੁ ਸਾਲ ਹੋਇਆ ਇਹਨੂੰ।
ਬਾਹਰ ਰਹਿੰਦੇ ਤੁਸੀਂ?
ਹਾਂਜੀ।
ਸਾਰਾ ਪਰਿਵਾਰ ਬਾਹਰ ਸੀਗਾ ਜੀ?
ਨਹੀਂ, ਫੈਮਿਲੀ ਤਾਂ ਇੱਥੇ ਸੀ, ਅਸੀਂ ਬਾਹਰ ਸੀ, ਮੁੰਡਾ ਬਾਹਰ ਕੈਨੇਡਾ ਸੀਗਾ ਜੀ।
ਇੱਥੇ ਕਿਸੇ ਨਾਲ ਲੜਾਈ ਝਗੜਾ ਪਿੰਡ 'ਚ ਜੀ?
ਨਾ ਨਾ, ਬਿਲਕੁਲ ਹੀ ਨਹੀਂ ਜੀ। ਵੋਟਾਂ ਹੀ ਪਈਆਂ, ਵੋਟਾਂ ਵੀ ਆਪਾਂ ਕਿਸੇ ਨਾਲ ਲੜੇ ਬੋਲੇ ਨਹੀਂ ਵਾਲਾ। ਹਾਂਜੀ।
ਕੀ ਮੰਗ ਕੀ ਕਰਦੇ ਸਰ?
ਮੰਗ ਜੀ ਬਸ ਇਨਸਾਫ ਹੋਣਾ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਕੌਣ ਬੰਦੇ ਆ ਜੀ।